Canada ਦੇ ਵਿੱਚ ਰਿਪਬਲਿਕ ਆਫ ਖਾਲਿਸਤਾਨ ਦਾ ਇੱਕ ਬੋਰਡ ਲੱਗਿਆ ਨਜ਼ਰ ਆਉਂਦਾ ਤੇ ਉਸ ਬੋਰਡ ਦੇ ਬਾਰੇ ਗੱਲ ਚੱਲ ਰਹੀ ਹੈ ਕਿ ਕਿਸੇ ਗੁਰਦੁਆਰਾ ਸਾਹਿਬ ਦੇ ਬਾਹਰ ਹੈ, ਉੱਥੇ ਲੱਗਿਆ ਹੋਇਆ।
ਡੈਸ਼ ਮੇ ਦਮ ਨਹੀਂ, ਹਮ ਕਿਸੇ ਸੇ ਕਮ ਨਹੀਂ। ਲੈ ਕਮਾਲ ਕਰੀ ਜਾਂਦੇ ਹੋ। ਦਮ ਹੈ ਤਾਂ ਜਿਹੜਾ ਲਾਇਆ ਬੋਰਡ ਜਾ ਲਾ ਲੈ ਬ੍ਰਿਟਿਸ਼ ਕੋਲੰਬੀਆ, ਕਿ ਬ੍ਰਿਟਿਸ਼ ਕੋਲੰਬੀਆ ਖਾਲਿਸਤਾਨ ਬਣਾਵਾਂਗੇ। ਪੰਜਾਬ 'ਚ ਤਾਂ ਬਣਦਾ ਨਹੀਂ ਤੁਹਾਡਾ।
ਪਰ Canada ਕਹਿੰਦਾ ਕਿ ਅਸੀਂ ਆਪਦੇ ਨਾਗਰਿਕਾਂ ਨੂੰ ਬੋਲਣ ਦੀ ਆਜ਼ਾਦੀ ਦਿੰਦੇ ਹਾਂ।
ਨਾ ਇੱਧਰ ਨਾ ਉੱਧਰ, ਨਾ ਉੱਪਰ ਨਾ ਥੱਲੇ, ਕੋਈ ਨਹੀਂ ਤੁਹਾਨੂੰ ਪੰਜਾਬ 'ਚ ਪੁੱਛਦਾ। ਖੜੇ ਹੋ ਜਾਓ, ਕੋਈ ਹਾ ਦਾ ਨਾਰਾ ਵੀ ਮਾਰ ਦੇ, ਮੇਰੇ ਨਾਲ ਨਹੀਂ ਕੁਝ ਨਹੀਂ, ਠੀਕ ਹੈ?
ਤਾਂ BJP ਨੂੰ ਕੀ
ਉੱਥੇ ਕਰ ਲਓ ਨਾ ਜਿੱਥੇ ਤੁਸੀਂ ਬੋਰਡ ਲਾਇਆ ਹੈ ਬ੍ਰਿਟਿਸ਼ ਕੋਲੰਬੀਆ 'ਚ, ਕਹਿ ਦਿਓ ਬ੍ਰਿਟਿਸ਼ ਕੋਲੰਬੀਆ ਅਸੀਂ ਖਾਲਿਸਤਾਨ, ਲੱਗ ਜੂ ਪਤਾ ਫਿਰ।
ਔਰ ਜੇ ਬੋਰਡ ਲੱਗ ਵੀ ਗਏ ਤਾਂ ਉਹਦੇ ਨਾਲ ਭਾਰਤ ਨੂੰ ਕੀ ਨੁਕਸਾਨ ਹੋ ਰਿਹਾ ਹੈ?
ਦੇਖੋ, ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਭਾਰਤ ਨੂੰ ਤੋੜਨ ਦੀ ਗੱਲ ਕਰਦੀ ਹੋਏ, ਭਾਰਤ ਦੇ ਟੁਕੜੇ ਕਰਨ ਦੀ ਗੱਲ ਕਰਦੀ ਹੋਏ, ਉਹ ਸਾਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ। ਸਾਡੇ ਦੇਸ਼ ਨੂੰ ਤੋੜਨ ਦੀ ਕੋਈ ਛੋਟੀ ਜਿਹੀ ਕੋਈ ਗੱਲ ਕਰੇ, ਕਿਉਂ ਕਰੇ, ਕਿਸ ਤਰ੍ਹਾਂ ਕਰੇ, ਔਰ ਉਹ Canada ਵਰਗਾ ਮੁਲਕ ਜਿਹੜਾ ਦੂਜਾ ਮੁਲਕ ਅਲਾਉ ਕਿਵੇਂ ਕਰੇ, ਠੀਕ ਹੈ ਨਾ? ਤੇ ਜ਼ਿਆਦਾ ਹੀ ਤਾਂ ਬ੍ਰਿਟਿਸ਼ ਕੋਲੰਬੀਆ ਦਾ ਖਾਲਿਸਤਾਨ ਬਣਾ ਕੇ ਦੇ ਦੋ ਨਾ, ਰੋਕਦੇ ਹਾਂ ਅਸੀਂ।
Canada ਦੇ ਵਿੱਚ ਰਿਪਬਲਿਕ ਆਫ ਖਾਲਿਸਤਾਨ ਦਾ ਇੱਕ ਬੋਰਡ ਲੱਗਿਆ ਨਜ਼ਰ ਆਉਂਦਾ ਤੇ ਉਸ ਬੋਰਡ ਦੇ ਬਾਰੇ ਗੱਲ ਚੱਲ ਰਹੀ ਹੈ ਕਿ ਕਿਸੇ ਗੁਰਦੁਆਰਾ ਸਾਹਿਬ ਦੇ ਬਾਹਰ ਹੈ, ਉੱਥੇ ਲੱਗਿਆ ਹੋਇਆ ਹੈ। ਖਾਸ ਗੱਲ ਇਹ ਹੈ ਕਿ ਉਸ ਬੋਰਡ ਦੇ ਉੱਪਰ Hardeep ਸਿੰਘ Nijjar ਹੋਰਾਂ ਦੀ ਤਸਵੀਰ ਹੈ। Hardeep ਸਿੰਘ Nijjer ਉਹੀ ਜਿਨ੍ਹਾਂ ਦਾ Canada ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਇੱਕ ਵੱਖਵਾਦੀ ਆਗੂ, ਇੱਕ ਵੱਖਰੀ ਵਿਚਾਰਧਾਰਾ ਦੇ ਨਾਲ ਸੰਬੰਧ ਰੱਖਦੇ ਸੀ Hardeep ਸਿੰਘ Nijjer, ਔਰ ਬਹੁਤ ਸਾਰੇ ਸਿੱਖ ਜਗਤ ਦੇ ਵਿੱਚ ਰੋਸ ਵੀ ਪਾਇਆ ਗਿਆ ਕਿ Hardeep ਸਿੰਘ Nijjer ਦਾ ਕਤਲ ਕਿਉਂ ਹੋਇਆ। ਔਰ ਉਸ ਤੋਂ ਬਾਅਦ ਵੱਡੀ ਕੰਟਰੋਵਰਸੀ ਹੋਈ ਕਿਉਂਕਿ Canada ਦੇ ਤਤਕਾਲੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਇੰਡੀਆ ਤੇ ਸਵਾਲ ਚੁੱਕ ਦਿੱਤੇ ਗਏ ਕਿ ਇੰਡੀਆ ਦੀਆਂ ਜਿਹੜੀਆਂ ਏਜੰਸੀਆਂ ਨੇ, ਭਾਰਤੀ ਏਜੰਸੀਆਂ ਦਾ ਜਿਹੜਾ ਇਸ ਕਤਲ ਕੇਸ ਦੇ ਵਿੱਚ ਹੱਥ ਹੈ। ਤਾਂ ਇਹ ਤਮਾਮ ਚਰਚਾਵਾਂ ਰਹੀਆਂ ਤੇ ਹੁਣ ਜਿਹੜੀ ਕੱਲ ਤੋਂ ਹੀ ਇਹ ਚਰਚਾ ਫੇਰ ਜਿਹੜੀ ਭਖੀ ਹੋਈ ਹੈ ਕਿ ਵੱਖਵਾਦੀਆਂ ਦੇ ਵੱਲੋਂ ਰਿਪਬਲਿਕ ਆਫ ਖਾਲਿਸਤਾਨ ਘੋਸ਼ਿਤ ਕੀਤਾ ਗਿਆ ਜਾਂ ਅੰਬੈਸੀ ਬਣਾਈ ਗਈ ਹੈ। ਤਾਂ ਇਸ ਵੱਖਵਾਦ ਦੇ ਮੁੱਦੇ ਨੂੰ ਲੈ ਕੇ BJP ਨੇ ਕਿਹਾ ਹੈ ਕਿ ਅਸੀਂ ਇਸ ਦੀ ਆਲੋਚਨਾ ਕਰਦੇ ਹਾਂ, ਸਖਤ ਨੋਟਿਸ ਲਿਆ। ਚਾਹੇ BJP ਦੇ ਨੈਸ਼ਨਲ ਸਪੋਕਸਪਰਸਨ ਨੇ, ਚਾਹੇ ਪੰਜਾਬ ਤੋਂ ਬੁਲਾਰੇ ਨੇ, ਉਹ ਇਸ ਨੂੰ ਤਿਰਛੀ ਨਜ਼ਰ ਦੇ ਨਾਲ ਦੇਖ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਬਿਲਕੁਲ ਗਲਤ ਹੈ। ਸਵਾਲ ਲਗਾਤਾਰ ਚੁੱਕੇ ਜਾ ਰਹੇ ਨੇ। ਮੇਰੇ ਨਾਲ ਵਨੀਤ ਜੋਸ਼ੀ ਨੇ ਪੰਜਾਬ ਭਾਜਪਾ ਤੋਂ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤੁਹਾਡੇ ਚਾਹੇ ਨੈਸ਼ਨਲ ਸਪੋਕਸਪਰਸਨ ਨੇ ਜਾਂ ਫਿਰ ਪੰਜਾਬ ਦੇ ਵਿੱਚ ਲਗਾਤਾਰ ਅਜਿਹੀ ਨਿੰਦਿਆ ਕੀਤੀ ਜਾ ਰਹੀ ਹੈ ਕਿ ਇਹ ਜਿਹੜਾ ਕੁਝ ਵੀ ਚੱਲ ਰਿਹਾ Canada ਦੇ ਵਿੱਚ, ਇਹ ਸਹੀ ਨਹੀਂ ਹੈ।
ਭਾਜੀ, ਤਿਰਛੀ ਨਜ਼ਰ ਨਾਲ ਨਹੀਂ ਦੇਖਦੇ ਅਸੀਂ, ਸਿੱਧੀ ਨਜ਼ਰ ਨਾਲ ਦੇਖਦੇ ਹਾਂ, ਔਖੀ ਨਜ਼ਰ ਨਾਲ ਦੇਖਦੇ ਹਾਂ। ਔਰ ਇਹਨੂੰ ਭਾਰਤ ਦੀ ਜਿਹੜੀ ਸਾਡੀ ਇੰਟੈਗ੍ਰਿਟੀ ਹੈ, ਸਾਡੀ ਭਾਰਤ ਦੇ ਉੱਪਰ ਅਸੀਂ ਇੱਕ ਤਰ੍ਹਾਂ ਦੇ ਅਟੈਕ ਮੰਨਦੇ ਹਾਂ। ਅਟੈਕ ਇਸ ਲਈ ਮੰਨਦੇ ਹਾਂ ਕਿ ਕੋਈ ਵੀ ਇਹੋ ਜਿਹੀ ਚੀਜ਼ ਜਿਹੜੀ ਭਾਰਤ ਨੂੰ ਤੋੜਨ ਦੀ ਗੱਲ ਕਰਦੀ ਹੋਏ, ਭਾਰਤ ਦੇ ਟੁਕੜੇ ਕਰਨ ਦੀ ਗੱਲ ਕਰਦੀ ਹੋਏ, ਉਹ ਸਾਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਹੈ। ਇਸ ਕਰਕੇ ਅੱਖ ਸਾਡੀ ਸਿੱਧੀ ਹੈ ਔਰ ਔਖੀ ਹੈ, ਕੋਈ ਤਿਰਛੀ ਨਜ਼ਰ ਨਾਲ ਨਹੀਂ ਦੇਖ ਰਹੇ। ਮੈਂ ਮਾੜਾ ਚੋਰ ਮੋਰੇ ਸਿੱਧਾ ਦੇਖ ਰਹੇ ਹਾਂ, ਗਲਤ ਕਰ ਰਹੇ ਹੋ, ਸਿੱਧਾ ਕਹਿ ਰਹੇ ਹਾਂ ਗਲਤ ਕਰ ਰਹੇ ਹੋ। ਔਰ Canada ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। Canada ਨੇ ਜਸਟਿਨ ਟਰੂਡੋ ਦੇ ਟਾਈਮ ਬਹੁਤ ਨੁਕਸਾਨ ਝੱਲਿਆ Canada ਔਰ ਭਾਰਤ ਹਿੰਦੁਸਤਾਨ ਦੇ ਅੰਦਰ ਬਹੁਤ ਕਈ ਤਰ੍ਹਾਂ ਦੀ ਸਾਂਝ ਨੇ, ਵਪਾਰ ਦੀ ਬਹੁਤ ਵੱਡੀ ਸਾਂਝ ਹੈ। ਉੱਥੇ ਜਿਹੜੀ ਐਜੂਕੇਸ਼ਨ ਇੰਡਸਟਰੀ ਹੈ, ਉਸ ਐਜੂਕੇਸ਼ਨ ਇੰਡਸਟਰੀ ਦੇ ਅੰਦਰ ਭਾਰਤੀਆਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਪੰਜਾਬ ਦਾ ਕੰਟਰੀਬਿਊਸ਼ਨ ਹੈ, ਗੁਜਰਾਤ ਦਾ ਕੰਟਰੀਬਿਊਸ਼ਨ ਹੈ, ਕੇਰਲਾ ਦਾ ਕੰਟਰੀਬਿਊਸ਼ਨ ਹੈ, ਸਾਡੇ ਦੇਸ਼ ਦਾ ਬਹੁਤ ਵੱਡਾ ਉੱਥੇ ਦੀ ਐਜੂਕੇਸ਼ਨ ਦੇ ਅੰਦਰ ਕੰਟਰੀਬਿਊਸ਼ਨ ਹੈਗਾ। ਔਰ ਇੱਕ ਤਰ੍ਹਾਂ ਜਦ ਸਾਡੇ ਰਿਸ਼ਤੇ ਵਿਗੜੇ, ਜਦ ਅਸੀਂ ਆਪਣੇ ਐਮਬੈਸੀਆਂ ਵੀ ਦਫ਼ਤਰ ਵੀ ਬੰਦ ਕਰ ਲਏ, ਅੰਬੈਸਡਰ ਵਾਪਸ ਬੁਲਾ ਲਏ, ਤੇ ਉਸ ਤੋਂ ਬਾਅਦ Canada ਦੇ ਬਹੁਤ ਸਾਰੇ ਐਜੂਕੇਸ਼ਨ ਇੰਸਟੀਟਿਊਸ਼ਨ ਬੰਦ ਹੋਣ ਦੀ ਕਗਾਰ ਤੇ ਆ ਗਏ ਸੀ ਜਾਂ ਉਹਨਾਂ ਨੇ ਆਪਣੇ ਦਾਇਰੇ ਬਹੁਤ ਛੋਟੇ ਕਰ ਲਏ ਸੀਗੇ। ਇਹਦੇ ਇਲਾਵਾ ਹੋਰ ਵੀ ਬਹੁਤ ਸਾਰੇ ਨੁਕਸਾਨ Canada 'ਚ ਚੱਲੇ ਨੇ। ਨਈ ਸਰਕਾਰ ਆਈ, ਨਈ ਸਰਕਾਰ ਨੇ, ਚਾਹੇ ਹੈ ਪੁਰਾਣੀ ਪਾਰਟੀ ਦੀ ਹੈ, ਨਈ ਸਰਕਾਰ ਆਈ, ਉਹਨੇ ਆ ਕੇ ਜਿਹੜਾ ਹੈਗਾ ਪੂਰਾ ਉਹਨਾਂ ਰਿਸ਼ਤਿਆਂ ਦੀ ਖਟਾਸ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ, ਚੀਜ਼ਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ ਔਰ ਹੁਣ ਸੁਖਾਵੇਂ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ। ਟ੍ਰੇਡ ਐਗਰੀਮੈਂਟ ਵੀ ਕੀਤੇ, ਕੁਝ ਐਜੂਕੇਸ਼ਨ ਦੇ ਵੀ ਕੀਤੇ, ਕਈ ਸਾਰੀ ਗੱਲਾਂ ਐਗਰੀਮੈਂਟ ਕੀਤੇ। ਪਰ ਹੁਣ Canada ਦੇ ਅੰਦਰ, ਬ੍ਰਿਟਿਸ਼ ਕੋਲੰਬੀਆ ਦੇ ਅੰਦਰ ਇੱਕ ਗੁਰਦੁਆਰਾ ਸਾਹਿਬ ਦੇ ਅੰਦਰ ਇਹ ਰਿਪਬਲਿਕ ਆਫ ਖਾਲਿਸਤਾਨ ਜਾਂ ਖਾਲਿਸਤਾਨ ਅੰਬੈਸੀ ਦਾ ਬੋਰਡ ਲੱਗਣਾ ਜਿਹੜਾ ਹੈਗਾ, ਇਹ ਬਿਲਕੁਲ ਵੀ ਜਿਹੜਾ ਹੈਗਾ ਬਰਦਾਸ਼ਤ ਦੇ ਕਾਬਿਲ ਨਹੀਂ ਹੈ।
Canada ਤਾਂ ਕਹਿੰਦਾ ਕਿ
ਬਰਦਾਸ਼ਤ ਦੇ ਕਾਬਿਲ ਇਸ ਲਈ ਨਹੀਂ ਹੈ ਕਿ ਤੁਸੀਂ ਖਾਲਿਸਤਾਨ ਮਤਲਬ ਪੰਜਾਬ ਨੂੰ ਤੁਸੀਂ ਅਲੱਗ ਕਰਨ ਦੀ ਕੋਸ਼ਿਸ਼ ਕਰਦੇ ਪੰਜਾਬ ਤੇ Canada ਦੀ ਧਰਤੀ ਦੇ ਉੱਪਰ ਕੋਈ ਇਹੋ ਜਿਹੀ ਤਾਕਤ, ਕੋਈ ਇਹੋ ਜਿਹੀ ਤਾਕਤ ਨਹੀਂ ਕਵਾਂਗਾ, ਕੁਝ ਲੋਕ ਚਾਹੇ ਛੋਟੀ ਆਵਾਜ਼ ਵੀ ਚੱਕਣ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਦੇ ਹਾਂ ਔਰ ਇਹਨੂੰ ਭਾਰਤ ਦੇ ਉੱਪਰ, ਭਾਰਤ ਦੀ ਜਿਹੜੀ ਸੰਪ੍ਰਭੁਤਾ ਉਹਦੇ ਉੱਪਰ ਅਸੀਂ ਅਟੈਕ ਮੰਨਦੇ ਹਾਂ।
ਪਰ Canada ਕਹਿੰਦਾ ਕਿ ਅਸੀਂ ਆਪਦੇ ਨਾਗਰਿਕਾਂ ਨੂੰ ਬੋਲਣ ਦੀ ਆਜ਼ਾਦੀ ਦਿੰਦੇ ਹਾਂ। ਜੇ Canada ਦੇ ਵਿੱਚ ਬੋਰਡ ਲੱਗ ਹੀ ਗਏ, ਐਕਸਪ੍ਰੈਸ਼ਨ ਦੀ ਆਜ਼ਾਦੀ ਹੈ, ਫਰੀਡਮ ਆਫ ਸਪੀਚ ਦੀ ਆਜ਼ਾਦੀ ਉਹ ਕਹਿੰਦੇ ਅਸੀਂ ਪੂਰੀ ਦਿੰਦੇ ਹਾਂ, ਔਰ ਜੇ ਬੋਰਡ ਲੱਗ ਵੀ ਗਏ ਤਾਂ ਉਹਦੇ ਨਾਲ ਭਾਰਤ ਨੂੰ ਕੀ ਨੁਕਸਾਨ ਹੋ ਰਿਹਾ ਹੈ ਜਾਂ ਪੰਜਾਬ ਦਾ ਕੀ ਨੁਕਸਾਨ ਹੋ
ਬੋਲ ਦੇਖੋ, ਵਰਲਡ ਓਵਰ ਨਾ ਇੱਕ ਫਿਨੋਮਨਾ ਹੈ ਵੀ ਤੁਹਾਨੂੰ ਹੱਕ ਹੈਗੇ ਨੇ, ਪਰ ਤੁਹਾਡੇ ਹੱਕ ਕਿਸੇ ਦੇ ਉੱਪਰ ਡਾਕਾ ਨਹੀਂ ਹੋਣਾ ਚਾਹੀਦਾ। ਤੁਹਾਡੇ ਹੱਕ ਕਰਕੇ ਕਿਸੇ ਦੀ ਭਾਵਨਾਵਾਂ ਹਰਟ ਨਹੀਂ ਹੋਣੀ। Freedom of speech doesn't mean ਕਿ ਤੁਸੀਂ ਫਰੀਡਮ ਆਫ ਕੀ ਤੁਸੀਂ ਕਿਸੇ ਦੀ ਕਹਿੰਦਾ ਭਾਵਨਾ ਨੂੰ ਆਹਤ ਕਰ ਲਓ। ਤੁਹਾਨੂੰ ਇਸ ਗੱਲ ਦੀ ਛੂਟ ਨਹੀਂ ਹੈ, ਤੁਹਾਨੂੰ ਇਸ ਗੱਲ ਦੀ ਛੂਟ ਹੈ ਕੋਈ ਬੋਲ ਸਕਦੇ ਹੋ, ਪਰ ਤੁਹਾਡੇ ਬੋਲੇ ਸ਼ਬਦਾਂ ਕਰਕੇ ਕਿਸੇ ਦੀ ਭਾਵਨਾ ਆਹਤ ਹੋਦੀ, ਫਿਰ ਉਹ ਛੋਟ ਕਿਸੇ ਕੰਮ ਦੀ ਨਹੀਂ ਹੈ। ਠੀਕ ਹੈ, ਫਰੀਡਮ ਆਫ ਸਪੀਚ ਉੱਥੇ ਤੱਕ ਹੀ ਹੈ ਜਦ ਤੱਕ ਉਹਦੇ ਨਾਲ ਕੋਈ ਹਰਟ ਨਹੀਂ ਹੁੰਦਾ। ਇਹ ਜਿਹੜੀ ਫਰੀਡਮ ਆਫ ਸਪੀਚ ਜਿਹੜੀ ਉਹ ਕਹਿੰਦੇ ਨੇ, ਇਹਦੇ ਨਾਲ ਅਸੀਂ ਪੰਜਾਬ, ਇਹ ਭਾਰਤ, ਇਹ ਹਰਟ ਹੁੰਦਾ ਹੈ। ਭਾਰਤ ਵਾਸੀ ਨਾਤੇ ਮੈਂ ਹਰਟ ਹੁੰਦਾ, ਬੀਇੰਗ ਪੰਜਾਬੀ ਮੈਂ ਹਰਟ ਹੁੰਦਾ। ਜਿਹੜਾ ਪੰਜਾਬ ਖਾਲਿਸਤਾਨੀਆਂ ਨੂੰ ਛਿੱਟਾ ਮਾਤਰ ਵੀ ਜਿਹੜੀ ਹੈ ਉਹਨਾਂ ਨੂੰ ਜਗ੍ਹਾ ਨਹੀਂ ਦਿੰਦਾ, ਕਿ ਉਹ ਪੰਜਾਬ ਦੇ ਅੰਦਰ ਇੱਕੋ ਧਿਰ ਹੈਗੀ ਹੈ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਸ਼ਾਇਦ ਅੰਮ੍ਰਿਤਸਰ ਨਾਂ ਉਹਦਾ, ਜਿਹੜੀ ਹਮੇਸ਼ਾ ਹਰ ਚੋਣ 'ਚ ਖਾਲਿਸਤਾਨ ਦੀ ਗੱਲ ਕਰਦੀ ਹੈ ਔਰ ਜ਼ਮਾਨਤਾਂ ਜ਼ਬਤ ਹੁੰਦੀ ਹੈ। ਇਹਦੇ ਨਾਲ ਪੰਜਾਬ ਦੇ ਲੋਕ ਉਹਨੂੰ ਮਾਨਤਾ ਨਹੀਂ ਦਿੰਦੇ। ਤੇ
ਹਾਲਾਂਕਿ ਇੱਕ ਵਾਰ ਸਿਮਰਨਜੀਤ ਸਿੰਘ ਮਾਨ ਵੀ ਐਮਪੀ ਰਹਿ ਚੁੱਕੇ ਨੇ।
ਇੱਕ ਵਾਰ ਐਮਪੀ ਰਹਿ ਚੁੱਕਿਆ ਹੈ ਤੇ ਇੱਕ ਵਾਰ ਪਹਿਲੇ ਬਹੁਤ ਪਹਿਲੇ ਜਿੱਤ ਵੀ ਚੁੱਕਿਆ, ਪਰ ਮੋਟਾ ਮੋਟਾ ਸਾਰੇ ਇਲੈਕਸ਼ਨ, ਅਸੈਂਬਲੀ, ਪਾਰਲੀਮੈਂਟ ਜਿਹੜੇ ਜਿਹੜੇ ਖਾਲਿਸਤਾਨ ਦੇ ਨਾਲ ਲੜੇ ਆ, ਉਹ ਜ਼ਮਾਨਤਾਂ ਹੀ ਜ਼ਬਤ ਕਰਾਈਆਂ ਉਹਨਾਂ ਨੇ।
ਇਸ ਤੋਂ ਪਰ
ਠੀਕ ਹੈ, ਤੇ ਜੇ ਸਿਮਰਨਜੀਤ ਸਿੰਘ ਮਾਨ ਦੀ ਦੋ ਵਾਰ ਜਿੱਤੇ ਵੀ ਗਏ ਤਾਂ ਬਾਕੀ ਕੈਂਡੀਡੇਟ ਨੇ ਜ਼ਮਾਨਤ ਜ਼ਬਤ, ਮੇਰੀ ਗੱਲ ਖਤਮ, ਜ਼ਮਾਨਤਾਂ ਜ਼ਬਤ ਹੁੰਦੀਆਂ ਹੁੰਦੀਆਂ।
ਤਾਂ ਫਿਰ
ਠੀਕ ਹੈ, ਇੱਥੇ ਹੈ ਨਹੀਂ ਹੈ। ਹੁਣ ਜਿੱਥੇ ਪੰਜਾਬ ਜਿੱਥੇ ਹੈ ਨਹੀਂ ਹੈ, ਪੰਜਾਬ ਦੇ ਨਾਂ ਤੇ ਉੱਥੇ ਹੋ ਜਾਵੇ, ਗੁਰਦੁਆਰਾ ਸਾਹਿਬ ਦੇ ਅੰਦਰ ਹੋ ਜਾਵੇ ਔਰ ਸਰਕਾਰ ਅਲਾਉ ਕਰ ਦੇਵੇ, ਭਾਰਤ ਨੂੰ ਤੋੜਨ ਦੀ ਸਾਜ਼ਿਸ਼ ਨੂੰ ਅਲਾਉ ਕਰ ਦੇਵੇ, ਇਹ ਜਿਹੜਾ ਨਾ ਬਰਦਾਸ਼ਤ ਦੇ ਕਾਬਿਲ ਨਹੀਂ।
ਤੁਹਾਨੂੰ ਲੱਗਦਾ ਕੈਨੇਡੀਅਨ ਏਜੰਸੀਆਂ ਇਨਵੋਲਵ ਨੇ ਜਿਹੜੀਆਂ ਕਿਸੇ ਦੀ ਸ਼ਹਿ ਤੇ ਹੋ ਰਿਹਾ?
ਮੈਂ ਨਹੀਂ ਕਹਿੰਦਾ ਕੈਨੇਡੀਅਨ ਏਜੰਸੀ ਇਨਵੋਲਵ ਹੈ, ਮੈਂ ਨਹੀਂ ਕਹਿੰਦਾ ਵੀ ਇਹਦੇ ਅੰਦਰ ਕੋਈ Canada ਸਰਕਾਰ ਉੱਥੇ ਸ਼ਹਿ ਦੇ ਰਹੀ ਹੈ, ਮੈਂ ਨਹੀਂ ਮੰਨਦਾ। ਪਰ ਮੈਂ ਇੱਕ ਗੱਲ ਪੱਕਾ ਮੰਨਦਾ ਵੀ ਉਹਨਾਂ ਦਾ ਕੁਝ ਵੀ ਕਾਨੂੰਨ ਹੋਏਗਾ, ਪਰ ਉਸ ਕਾਨੂੰਨ ਕਰਕੇ ਸਾਡੀ ਜਿਹੜੀ ਦੇਸ਼ ਦੀ ਯੂਨਿਟੀ ਇੰਟੈਗ੍ਰਿਟੀ ਹੈ, ਉਹਦੇ ਉੱਪਰ ਕੁਐਸਚਨ ਮਾਰਕ ਨਹੀਂ ਆਉਣਾ ਚਾਹੀਦਾ।
ਉਹਨੂੰ ਕਿਵੇਂ ਕੁਐਸਚਨ ਮਾਰਕ ਲੱਗਦਾ ਜੇ ਕੋਈ ਸਲੋਗਨ ਕਿਸੇ ਵਿਦੇਸ਼ ਦੀ ਧਰਤੀ ਤੇ ਲਿਖਿਆ ਜਾ ਰਿਹਾ?
ਭਾਜੀ, ਜਾਂ ਤੁਸੀਂ ਕਿਉਂ ਤੋੜਨ ਦੀ ਗੱਲ ਕਰ ਰਹੇ ਹੋ ਨਾ? ਤੁਸੀਂ ਖਾਲਿਸਤਾਨ ਕਿੱਥੇ ਹੈ? ਪੰਜਾਬ ਦਾ ਖਾਲਿਸਤਾਨ ਦੀ ਗੱਲ ਕਰਦੇ ਹੋ? ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੋ?
ਪੰਜਾਬ 'ਚ ਜੇ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ, ਤੁਸੀਂ ਕਹਿੰਦੇ
ਬੁਲਾਓ ਨਾ, ਕਹਿਣਾ Canada ਦੇ ਬ੍ਰਿਟਿਸ਼ ਕੋਲੰਬੀਆ ਨੂੰ ਖਾਲਿਸਤਾਨ ਘੋਸ਼ਣਾ ਕਰਨਾ ਹੈ, ਦਮ ਦਾ ਕਰਨ ਨਾ, ਹੈ ਨਾ? ਡੈਸ਼ ਮੇ ਦਮ ਨਹੀਂ, ਹਮ ਕਿਸੇ ਸੇ ਕਮ ਨਹੀਂ, ਹੈ ਨਾ? ਹੈ ਨਾ? ਪੰਜਾਬੀ 'ਚ ਮੈਂ ਡੈਸ਼ ਹੀ ਬੋਲਦਾ ਤਾਂ ਮੈਂ ਕਿਉਂ ਬੋਲਣਾ, ਉਹ ਵਰਡ ਅਨਪਾਰਲੀਮੈਂਟਰੀ ਹੋ ਜਾਊਗਾ। ਡੈਸ਼ ਮੇ ਦਮ ਨਹੀਂ, ਹਮ ਕਿਸੇ ਸੇ ਕਮ ਨਹੀਂ। ਲੈ ਕਮਾਲ ਕਰੀ ਜਾਂਦੇ ਹੋ। ਦਮ ਹੈ ਤਾਂ ਜਿਹੜਾ ਲਾਇਆ ਬੋਰਡ ਜਾ ਲਾ ਲਾ ਬ੍ਰਿਟਿਸ਼ ਕੋਲੰਬੀਆ, ਕਿ ਬ੍ਰਿਟਿਸ਼ ਕੋਲੰਬੀਆ ਖਾਲਿਸਤਾਨ ਬਣਾਵਾਂਗੇ। ਪੰਜਾਬ 'ਚ ਤਾਂ ਬਣਦਾ ਨਹੀਂ ਤੁਹਾਡਾ ਹੈ ਨਾ, ਇੱਧਰ ਨਾ ਉੱਧਰ, ਨਾ ਉੱਪਰ ਨਾ ਥੱਲੇ, ਕੋਈ ਨਹੀਂ ਤੁਹਾਨੂੰ ਪੰਜਾਬ 'ਚ ਪੁੱਛਦਾ। ਖੜੇ ਹੋ ਜਾਓ, ਕੋਈ ਹਾ ਦਾ ਨਾਰਾ ਵੀ ਮਾਰ ਦੇ ਮੇਰੇ ਨਾਲ ਨਹੀਂ ਕੁਛ ਨਹੀਂ, ਠੀਕ ਹੈ?
ਤਾਂ BJP ਨੂੰ ਕੀ
ਉੱਥੇ ਕਰ ਲਓ ਨਾ ਜਿੱਥੇ ਤੁਸੀਂ ਬੋਰਡ ਲਾਇਆ ਹੈ ਬ੍ਰਿਟਿਸ਼ ਕੋਲੰਬੀਆ 'ਚ, ਕਹਿ ਦਿਓ ਬ੍ਰਿਟਿਸ਼ ਕੋਲੰਬੀਆ ਅਸੀਂ ਖਾਲਿਸਤਾਨ, ਲੱਗ ਜੂ ਪਤਾ ਫਿਰ Canada ਸਰਕਾਰ ਵੀ ਕੀ ਤੁਹਾਨੂੰ ਦਿੰਦੀ ਹੈ ਤਸੀਹੇ।
ਜੇ ਇੱਥੇ ਖਾਲਿਸਤਾਨ ਦੇ ਨਾਮ ਤੇ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ ਜਾਂ ਵੱਖਵਾਦ ਦੀ ਕੋਈ ਜਗ੍ਹਾ ਨਹੀਂ ਹੈ, ਤਾਂ ਫਿਰ BJP ਨੂੰ ਡਰ ਕਿਉਂ?
ਡਰ ਨਹੀਂ ਹੈ, ਡਰ ਨਹੀਂ ਹੈ ਭਾਈ ਸਾਹਿਬ।
BJP ਇਹ ਕਿਉਂ ਕਹਿ ਰਹੀ ਹੈ ਕਿ Canada ਆਪਣੀ ਗੋਦੀ ਦੇ ਵਿੱਚ ਸੱਪ ਪਾਲ ਰਿਹਾ?
ਔਰ ਡਰ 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 ਭਾਈ ਸਾਹਿਬ, ਜਦ ਭਾਈ ਸਾਹਿਬ ਅਸੀਂ ਇੱਕ ਦੂਜੇ ਨੂੰ ਜਦ ਗਾਲ ਵੀ ਕੱਢਦੇ ਆ ਜਾਂ ਓਏ ਵੀ ਬੋਲਦੇ ਆ, ਤੇ ਓਏ ਕਰਕੇ ਤੁਹਾਡਾ ਕੁਝ ਵਿਗੜ ਜੂਗਾ?
ਉਹ ਤਾਂ ਲੋਕਾਂ ਨੂੰ ਜਗ੍ਹਾ ਦੇ ਰਿਹਾ ਨਾ, ਉੱਥੇ ਤਾਂ ਬਹੁਤ ਲੋਕ ਰਹਿੰਦੇ ਨੇ।
ਤੁਹਾਨੂੰ ਮੈਂ ਤੂੰ ਤੜਾਕ ਕੁਝ ਵਿਗੜ ਜੂਗਾ? ਪਰ ਗੱਲ ਤਾਂ ਇੱਜ਼ਤ ਮਾਨ ਦੀ ਹੁੰਦੀ ਹੈ, ਗੱਲ ਆਪਣੀ ਦੇਸ਼ ਦੀ ਜਿਹੜੀ ਹੈ ਨਾ, ਕੀ ਕਹਿੰਦੇ, ਸਨਮਾਨ ਦੀ ਗੱਲ ਹੁੰਦੀ ਹੈ, ਹਨਾ? ਸਾਡੇ ਦੇਸ਼ ਨੂੰ ਤੋੜਨ ਦੀ ਕੋਈ ਛੋਟੀ ਜਿਹੀ ਵੀ ਕੋਈ ਗੱਲ ਕਰੇ, ਕਿਉਂ ਕਰੇ, ਕਿਸ ਤਰ੍ਹਾਂ ਕਰੇ, ਔਰ ਉਹ Canada ਵਰਗਾ ਮੁਲਕ ਜਿਹੜਾ ਦੂਜਾ ਮੁਲਕ ਅਲਾਉ ਕਿਵੇਂ ਕਰੇ, ਠੀਕ ਹੈ ਨਾ? ਤੇ ਜ਼ਿਆਦਾ ਹੀ ਤਾਂ ਬ੍ਰਿਟਿਸ਼ ਕੋਲੰਬੀਆ ਦਾ ਖਾਲਿਸਤਾਨ ਬਣਾ ਕੇ ਦੇ ਦੋ ਨਾ, ਰੋਕਦੇ ਹਾਂ ਅਸੀਂ? ਕੌਣ ਰੋਕਦਾ? ਠੀਕ ਹੈ, ਦਮ ਹੈਗਾ ਨਾ ਜਿਹਨੇ ਬੋਰਡ ਲਾਇਆ ਹੈ ਨਾ, ਡੈਸ਼ ਮੇ ਦਮ ਨਹੀਂ, ਹਮ ਕਿਸੇ ਸੇ ਕਮ ਨਹੀਂ, ਦਮ ਹੈ ਤਾਂ ਲਾ ਲਓ ਉੱਥੇ ਜਾ ਕੇ, ਕਹੋ ਜੀ ਬ੍ਰਿਟਿਸ਼ ਕੋਲੰਬੀਆ ਨੂੰ ਅਸੀਂ ਖਾਲਿਸਤਾਨ ਬਣਾਵਾਂਗੇ, ਬਣਾ ਬੋਲ ਕੇ ਤਾਂ ਦੇਖੋ, ਪਤਾ ਲੱਗ ਜੂ ਆਟੇ ਦਾ ਦਾਲ ਭਾ ਕੀ ਹੈ।
ਤੁਹਾਨੂੰ ਲੱਗਦਾ ਕਿ ਉਰੇ ਤੋੜਨ ਦੀ ਕੋਈ ਗੱਲ ਨਾ ਕਰੇ ਕਿ ਤੁਸੀਂ ਉੱਥੇ ਬਾਹਰ ਜਿੱਥੇ ਮਰਜ਼ੀ ਕੁਛ?
ਨਹੀਂ, ਮੈਂ ਤੋੜਨ ਦੀ ਗੱਲ ਨਹੀਂ ਹੈ ਭਾਜੀ, ਨਹੀਂ, ਮੈਂ ਨਹੀਂ ਕਹਿ ਰਿਹਾ। ਮੈਂ ਕਹਿ ਰਿਹਾ ਕਿ Canada ਹੋਏ, US ਹੋਏ, ਨਿਊਜ਼ੀਲੈਂਡ ਹੋਏ, ਕੀਨੀਆ ਹੋਏ, ਚਾਹੇ ਦੁਬਈ ਹੋਏ, ਕਿਸੇ ਵੀ ਮੁਲਕ ਦੇ ਅੰਦਰ ਭਾਰਤ ਨੂੰ ਤੋੜਨ ਦੀ ਗੱਲ ਕਰਨ ਵਾਲੇ ਲੋਕਾਂ ਨੂੰ ਸਥਾਨ ਨਹੀਂ ਦਿੰਦੇ, ਕਿਉਂਕਿ ਭਾਰਤ ਵੀ ਕਿਸੇ ਹੋਰ ਮੁਲਕ ਨੂੰ ਤੋੜਨ ਵਾਲੇ ਲੋਕਾਂ ਨੂੰ ਆਪਣੇ ਦੇਸ਼ ਦੇ ਅੰਦਰ ਸਥਾਨ ਨਹੀਂ ਦਿੰਦਾ। ਇਹ ਬੜੀ ਸਪਸ਼ਟ ਹੈ। ਭਾਰਤ ਦੇ ਅੰਦਰ ਕਦੀ ਤੁਸੀਂ ਕੋਈ ਆਵਾਜ਼ ਨਹੀਂ ਉੱਠੀ ਦੇਖੋਗੇ ਜਿਹੜੀ ਕਹੇਗੀ ਅਸੀਂ Canada ਤੋੜਨਾ ਹੈ ਜਾਂ ਅਸੀਂ ਅਮਰੀਕਾ ਤੋੜਨਾ ਹੈ ਜਾਂ ਅਸੀਂ ਕੀਨੀਆ ਤੋੜਨਾ ਹੈ ਜਾਂ ਅਸੀਂ ਜਿਹੜਾ ਹੈਗਾ ਈਰਾਨ ਤੋੜਨਾ ਹੈ ਜਾਂ ਇਰਾਕ ਤੋੜਨਾ। ਸਾਡੇ ਇੱਥੇ ਇਹੋ ਜਿਹੀ ਆਵਾਜ਼ ਕਦੀ ਸਾਡਾ ਦੇਸ਼ ਜਿਹੜਾ ਹੈ ਉੱਠਣ ਨਹੀਂ ਦਿੰਦਾ। ਬੰਗਲਾਦੇਸ਼, ਪਾਕਿਸਤਾਨ ਦੇ ਖਿਲਾਫ ਵੀ ਨਹੀਂ ਉੱਠਣ ਦਿੰਦੇ ਪਏ ਅਸੀਂ ਆਪਣੀ ਧਰਤੀ ਤੇ, ਕਦੀ ਨਹੀਂ ਉੱਠਣ ਦਿੰਦੇ, ਕਿਉਂਕਿ ਸਾਨੂੰ ਲੱਗਦਾ ਕਿ ਅਸੀਂ ਇੱਕ ਦੇਸ਼ ਹਾਂ ਔਰ ਅਸੀਂ ਬਾਕੀ ਦੇਸ਼ਾਂ ਦੀ ਜੇ ਅਸੀਂ ਉਹਨਾਂ ਨੂੰ ਉਹਨਾਂ ਦੀ ਜਿਹੜੀ ਅਖੰਡਤਾ ਦੀ ਰੱਖਿਆ ਕਰਨੀ ਹੈ ਤੇ ਉਹਨਾਂ ਨੂੰ ਵੀ ਸਾਡੀ ਕਰਨੀ ਚਾਹੀਦੀ।
ਬਿਲਕੁਲ, ਇਹ ਤੁਹਾਡਾ ਬਹੁਤ ਇੰਪੋਰਟੈਂਟ ਸ਼ਬਦ ਹੈ। ਮੇਰਾ ਲਾਸਟ ਸਵਾਲ ਹੈ, ਤੁਸੀਂ ਕਹਿੰਦੇ ਅਖੰਡਤਾ ਜਾਂ ਪ੍ਰਭੂ ਸੱਤਾ ਦੀ ਗੱਲ ਆਉਂਦੀ ਹੈ, ਤਾਂ ਫਿਰ Canada ਤਾਂ ਕਹਿੰਦਾ ਕਿ ਸਾਡੀ ਧਰਤੀ ਤੇ, Canada ਨੇ ਤਾਂ ਓਪਨਲੀ ਕਿਹਾ ਕਿ ਸਾਡੀ ਧਰਤੀ ਤੇ ਆ ਕੇ ਸਾਡੇ ਨਾਗਰਿਕ ਦਾ ਮਰਡਰ ਸਾਡੀ ਜਿਹੜੀ ਪ੍ਰਭੂ ਸੱਤਾ ਹੈ ਉਸ ਨੂੰ ਚੈਲੰਜ ਕੀਤਾ ਗਿਆ, ਸੋਵਰੈਂਟੀ ਹੈ ਜਿਹੜੀ।
ਬਿਲਕੁਲ ਝੂਠੇ ਇਲਜ਼ਾਮ ਨੇ, ਝੂਠੇ ਝੂਠੇ ਬੇਬੁਨਿਆਦ ਇਲਜ਼ਾਮ ਨੇ। ਹੁਣ ਤੱਕ ਉਹ ਪ੍ਰੂਵ ਨਹੀਂ ਹੋਏ, ਨਾ ਅੱਗੇ ਪ੍ਰੂਵ ਹੋਣੇ।
ਜੀ, ਬਹੁਤ ਧੰਨਵਾਦ। ਤਾਂ ਤੁਸੀਂ ਸੁਣ ਰਹੇ ਸੀ, ਵਿਨੀਤ ਜੋਸ਼ੀ ਆਪਣੀ ਗੱਲ ਰੱਖ ਕੇ ਗਏ ਨੇ ਔਰ ਭਾਜਪਾ ਸਖਤ ਵਿਰੋਧ ਜਤਾ ਰਹੀ ਹੈ ਕਿ ਭਾਰਤ ਨੂੰ ਤੋੜਨ ਦੀ ਗੱਲ ਨਹੀਂ ਹੋਣੀ ਚਾਹੀਦੀ ਔਰ ਕਿ ਦੇਸ਼ ਅਗਰ ਇਸ ਦੇ ਵਿੱਚ ਆਪਣਾ ਜਗ੍ਹਾ ਦੇ ਰਿਹਾ ਜਾਂ ਉਹਨਾਂ ਨੂੰ ਸਹਿਯੋਗ ਦੇ ਰਿਹਾ, ਤਾਂ ਇਹ ਉਸ ਦੇਸ਼ ਦੇ ਲਈ ਬੜਾ ਮੰਦਭਾਗਾ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, ਧੰਨਵਾਦ।